ਸੋ ਦੋਸਤੋ, ਅੱਜ ਦਾ ਜੋ ਸੈਸ਼ਨ ਹੈ, ਮੈਂ ਉਹਦੇ ਵਿੱਚ ਕੀ ਲਿਖਿਆ ਹੈ? Literature of Punjab, ਯਾਨੀ ਕਿ ਪੰਜਾਬ ਨਾਲ ਰਿਲੇਟਡ ਜੋ ਵੀ ਲਿਟਰੇਚਰ ਹੈ, ਅੱਜ ਆਪਾਂ ਕਰਾਂਗੇ। ਬਹੁਤ ਸਵਾਲ ਆਉਂਦੇ ਨੇ, ਚਾਹੇ 2018 ਦਾ ਪੇਪਰ ਹੈ, ਜ਼ਫਰਨਾਮਾ ਦੇ ਉੱਤੇ ਸਵਾਲ ਆਇਆ ਸੀ, ਉਸ ਤੋਂ ਪਹਿਲਾਂ ਅੰਮ੍ਰਿਤਾ ਪ੍ਰੀਤਮ, ਭਾਈ ਵੀਰ ਸਿੰਘ ਉੱਤੇ ਵੀ ਸਵਾਲ ਆ ਚੁੱਕਿਆ ਹੈ। ਸੋ ਦਾ ਥਿੰਗ is, ਅੱਜ ਦੀ ਕਲਾਸ ਵਿੱਚ, ਚਾਹੇ ਕਲਾਸ 2-4 ਮਿੰਟ ਉੱਪਰ ਚੱਲ ਜੇ, ਪਰ ਦੇਖਦੇ ਰਹੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਲਿਟਰੇਚਰ ਨੂੰ ਕਵਰ ਕਰਾਂਗੇ। ਐਂਡ ਮੈਂ ਅੱਜ ਤੁਹਾਡੇ ਵਾਸਤੇ ਨਾ ਇੱਕ ਚੀਜ਼ ਸੌਖੀ ਕਰਨ ਵਾਸਤੇ ਲਿਟਰੇਚਰ ਨੂੰ ਨਾ ਤਿੰਨ ਪਾਰਟਸ 'ਚ ਡਿਵਾਈਡ ਕੀਤਾ ਹੈ, ਐਂਡ ਸਾਰਾ ਪੰਜਾਬ ਦਾ ਲਿਟਰੇਚਰ ਇਹ ਤਿੰਨ ਪਾਰਟਸ ਵਿੱਚ ਡਿਵਾਈਡ ਹੋ ਜਾਏਗਾ। ਸਭ ਤੋਂ ਪਹਿਲਾਂ ਜੇ ਮੈਂ ਲਿਟਰੇਚਰ ਦੀ ਗੱਲ ਕਰਾਂ, ਸਪਿਰਿਚੁਅਲ ਲਿਟਰੇਚਰ, ਜਿੱਥੋਂ ਐਕਚੁਅਲੀ ਪੰਜਾਬ ਦਾ ਲਿਟਰੇਚਰ ਸ਼ੁਰੂ ਹੁੰਦਾ ਹੈ, ਬਾਬਾ ਫਰੀਦ ਸਾਹਿਬ ਦੀ ਗੱਲ ਕਰ ਲਈਏ ਐਂਡ ਸਾਰੇ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਦੀ ਗੱਲ ਕਰ ਲਈਏ। ਉਸ ਤੋਂ ਬਾਅਦ ਆਂਦਾ ਹੈ ਆਪਣਾ ਫੋਕ ਲਿਟਰੇਚਰ, ਮਿਡੀਵੀਅਲ ਪੀਰੀਅਡ ਦੇ ਵਿੱਚ ਫੋਕ ਲਿਟਰੇਚਰ ਲਿਖਿਆ ਗਿਆ ਸੀ। ਉਸ ਤੋਂ ਬਾਅਦ ਜਿਹੜਾ ਸਾਹਿਤਿਆ ਅਕੈਡਮੀ ਅਵਾਰਡ, ਗਿਆਨਪੀਠ ਅਵਾਰਡ ਵਾਲਾ ਜਿਹੜਾ ਹੋ ਗਿਆ ਮਾਡਰਨ ਲਿਟਰੇਚਰ। ਸੋ ਬੱਚੇ, ਇਹ ਤਿੰਨ ਪਾਰਟਸ 'ਚ ਡਿਵਾਈਡ ਕਰਾਂਗੇ and it will be a very comprehensive session, ਤੋਂ ਬਈ ਅੰਤ ਤੱਕ ਦੇਖਿਓ। ਚਲੋ ਜੀ, ਸਭ ਤੋਂ ਪਹਿਲਾਂ ਆ ਜਾਓ, ਸਪਿਰਿਚੁਅਲ ਤੋਂ ਸ਼ੁਰੂ ਕਰਦੇ ਹਾਂ। ਸਪਿਰਿਚੁਅਲ ਤੋਂ ਸਾਨੂੰ ਕ੍ਰੈਡਿਟ ਦੇਣਾ ਪੈਣਾ ਹੈ ਸਭ ਤੋਂ ਪਹਿਲਾਂ ਬਾਬਾ ਫਰੀਦ, ਸ਼ੇਖ ਫਰੀਦ, ਬਾਬਾ ਗੰਜ ਸ਼ਕਰ, ਜੋ ਮਰਜ਼ੀ ਇਹਨਾਂ ਦੇ ਨਾਂ ਤੁਸੀਂ ਪੁਕਾਰ ਸਕਦੇ ਹੋ। ਇਹਨਾਂ ਨੂੰ ਕ੍ਰੈਡਿਟ ਦੇਣਾ ਪੈਣਾ that he was the person ਜਿਨ੍ਹਾਂ ਨੇ ਐਕਚੁਅਲੀ ਪੰਜਾਬੀ ਲਿਟਰੇਰੀ ਟ੍ਰੈਡੀਸ਼ਨ ਨੂੰ ਵਾਧਾ ਦਿੱਤਾ। ਇਸ ਤੋਂ ਪਹਿਲਾਂ ਸਾਨੂੰ ਕੋਈ ਖਾਸ ਅੰਸ਼ ਨਹੀਂ ਦੇਖਣ ਨੂੰ ਮਿਲਦੇ। ਉਸ ਤੋਂ ਬਾਅਦ ਜੇ ਮੈਂ ਅਮੀਰ ਖੁਸਰੋ ਦੀ ਗੱਲ ਕਰਾਂ, ਦੇਖੋ, ਗੁਰੂ ਸਾਹਿਬ ਦਾ ਜਿਹੜਾ ਪੀਰੀਅਡ ਹੈ 1400 ਤੋਂ ਲੈ ਕੇ 1700 ਤੱਕ ਸੀ ਗੁਰੂ ਸਾਹਿਬ ਦਾ ਪੀਰੀਅਡ। ਉਸ ਤੋਂ ਪਹਿਲਾਂ ਦੇਖੋ ਕਿੰਨੇ ਪੁਰਾਣੀ ਗੱਲ ਹੈ ਕਿ ਅਮੀਰ ਖੁਸਰੋ ਸਾਹਿਬ ਨੇ ਪੰਜਾਬੀ ਲੈਂਗੁਏਜ ਵਿੱਚ ਪੋਇਮ ਲਿਖੀ, ਠੀਕ ਹੈ ਜੀ। ਸੋ ਇਸ ਕਰਕੇ ਇਹ ਦੋ ਜਿਹੜੀ ਸ਼ਖਸੀਅਤਾਂ ਨੇ, ਇਹਨਾਂ ਦਾ ਜਿਹੜਾ ਯੋਗਦਾਨ ਹੈ ਬੜਾ ਹੀ ਇੰਪੋਰਟੈਂਟ ਹੈ। ਪਰ ਜੇ ਮੈਂ ਉਸ ਤੋਂ ਬਾਅਦ ਗੱਲ ਕਰਾਂ, ਸਭ ਤੋਂ ਸਾਡੇ ਕੋਲ ਜਿਹੜਾ ਅਨਮੋਲ ਗਹਿਣਾ ਪੰਜਾਬੀਆਂ ਕੋਲ ਹੈਗਾ ਹੈ ਜੀ, that is Shri Guru Granth Sahib ji. ਸੋ ਇਹ ਟੌਪ 10 ਫੈਕਟ ਨੇ ਬੱਚੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ, ਜਿਹੜੇ ਕਿ ਤੁਸੀਂ ਪੇਪਰ ਵਿੱਚ ਤੁਹਾਨੂੰ ਪੁੱਛੇ ਜਾ ਸਕਦੇ ਨੇ, ਇਹਨਾਂ ਨੂੰ ਮਿਸ ਨਹੀਂ ਕਰਨਾ ਕਿਸੇ ਵੀ ਹਾਲ ਵਿੱਚ। ਸਭ ਤੋਂ ਪਹਿਲਾਂ ਦੇਖੋ, ਜਿਹੜੀ ਆਦਿ ਗ੍ਰੰਥ ਸੀਗੀ ਜੀ, ਉਹਨਾਂ ਦੀ first rendition was compiled by the 5th Guru ਸਾਹਿਬਾਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਉਸ ਤੋਂ ਬਾਅਦ ਜਿਹੜੀ ਉਹਦੀ ਕੰਪਾਈਲੇਸ਼ਨ ਹੈ, ਉਹ ਕੰਪਲੀਟ ਕੀਤੀ ਗਈ ਸੀ 1604 ਦੇ ਵਿੱਚ। ਪਹਿਲੀ ਵਾਰ ਉਹਨੂੰ ਇੰਸਟਾਲ ਕੀਤਾ ਗਿਆ ਸੀਗਾ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ। ਉਸ ਤੋਂ ਬਾਅਦ ਬਾਬਾ ਬੁੱਢਾ ਜੀ ਜਿਹੜੇ ਸੀਗੇ, ਪਹਿਲੇ ਗ੍ਰੰਥੀ ਹੋਏ ਸਨ। ਉਸ ਤੋਂ ਬਾਅਦ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਐਡ ਕੀਤੀ ਉਹਦੇ ਵਿੱਚ ਰਾਮਕਲੀ ਦੀ ਵਾਰ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜਿਹੜੇ ਪਿਤਾ ਜੀ ਸੀਗੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੇ ਜਿਹੜੇ ਸ਼ਲੋਕ ਸ਼ਬਦ ਸੀ ਉਹ ਐਡ ਕੀਤੇ। ਜਿਹੜੀ ਸੈਕੰਡ ਰਿਡੈਂਸ਼ਨ ਹੈ, it came to be known as Guru Granth Sahib Ji, ਜਿਹੜੀ ਕਿ ਫਾਈਨਲਾਈਜ਼ ਕਿਹਨੇ ਕੀਤੀ ਸੀਗੀ? 10ਵੇਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਉਸ ਤੋਂ ਬਾਅਦ ਆ ਜਾਓ ਜੀ, ਟੋਟਲ 1430 ਅੰਗ ਨੇ ਤੇ 5894 ਸ਼ਬਦ ਲਿਖੇ ਗਏ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਉਸ ਤੋਂ ਬਾਅਦ ਗੁਰਮੁਖੀ ਸਕ੍ਰਿਪਟ ਵਿੱਚ ਹੈ, ਇਹਦੇ ਵਿੱਚ ਨਾ ਬੱਚੇ ਕਨਫਿਊਜ਼ ਹੋ ਜਾਂਦੇ ਨੇ। ਗੁਰਮੁਖੀ ਸਕ੍ਰਿਪਟ ਹੁੰਦੀ ਹੈ ਬੱਚੇ, ਪਰ ਗੁਰਮੁਖੀ ਸਕ੍ਰਿਪਟ ਵਿੱਚ ਲੈਂਗੁਏਜਸ ਬਹੁਤ ਸਾਰੀਆਂ ਨੇ। ਦੇਖੋ ਕਿਹੜੀ ਕਿਹੜੀ ਹੈ ਜੀ, ਪੰਜਾਬੀ ਲਾਂਡਾ, ਉਸ ਤੋਂ ਬਾਅਦ we have Prakrit ਹੋ ਗਈ, ਅਪਭ੍ਰੰਸਾ, ਸੰਸਕ੍ਰਿਤ ਐਂਡ ਬਹੁਤ ਸਾਰੀ ਲੈਂਗੁਏਜਸ ਵਿੱਚ ਲਿਖੀ ਗਈ ਹੈ, ਕਿਉਂਕਿ ਦੇਖੋ, ਜੇ ਆਪਾਂ ਸ਼ੇਖ ਫਰੀਦ ਦੇ ਕੋਟ ਪਾ ਰਹੇ ਹਾਂ, ਉਹ ਪੰਜਾਬੀ 'ਚ ਹੈ, ਪਰ ਜਦੋਂ ਆਪਾਂ ਕਿਸੇ ਹੋਰ ਦੇ, ਫੋਰ ਐਗਜ਼ਾਮਪਲ ਰਵਿਦਾਸ ਜੀ ਦੇ ਕੋਟ ਪਾ ਰਹੇ ਹਾਂ, ਉਹ ਸੰਸਕ੍ਰਿਤ ਵਿੱਚ ਵੀ ਸੀਗੇ, ਤਾਂ ਕਰਕੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਕਸਿਮਮ ਸ਼ਬਦ ਕਿਸ ਗੁਰੂ ਸਾਹਿਬਾਨ ਸਾਹਿਬ ਦੇ ਸੀਗੇ? ਸ਼੍ਰੀ ਗੁਰੂ ਅਰਜਨ ਦੇਵ ਜੀ ਦੇ। ਐਂਡ ਕਿੰਨੇ ਹੈ ਜੀ? 2218 ਸ਼ਬਦ ਨੇ। ਮਿਨੀਮਮ ਸ਼ਬਦ ਦੀ ਮੈਂ ਗੱਲ ਕਰਾਂ, ਕਿਹਦੇ ਨੇ? ਸ਼੍ਰੀ ਗੁਰੂ ਅੰਗਦ ਦੇਵ ਜੀ, ਦੂਸਰੀ ਪਾਤਸ਼ਾਹੀ, ਠੀਕ ਹੈ ਜੀ, ਤੇ 63 ਸ਼ਲੋਕ ਇਹਨਾਂ ਦੇ ਨੇ, ਠੀਕ ਹੈ ਜੀ। ਸੋ ਤਾਂ ਕਰਕੇ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਸਪਿਰਚੁਅਲ ਲਿਟਰੇਚਰ ਵਿੱਚ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਇਹ ਸਪਿਰਚੁਅਲ ਲਿਟਰੇਚਰ ਹੈ, ਉਹਨਾਂ ਨੇ ਇੰਨੇ ਸ਼ਬਦ ਲਿਖੇ ਨੇ: ਜਪਜੀ ਸਾਹਿਬ, ਆਸਾ ਦੀ ਵਾਰ, ਦੱਖਣੀ ਓੰਕਾਰ, ਸਿੱਧ ਗੋਸ਼ਟ ਤੇ ਬਾਰਾਮਾਹ। ਇਹ ਇਹਨਾਂ ਦੀ ਸਭ ਤੋਂ ਜ਼ਿਆਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੰਪੋਰਟੈਂਟ ਰਚਨਾਵਾਂ ਨੇ, ਜਿਹੜੀ ਪੇਪਰ 'ਚ ਪੁੱਛੀ ਜਾ ਸਕਦੀ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਇੱਕ ਨਾ ਹੋਰ ਚੀਜ਼ ਹੈ, ਪੇਪਰ ਵਿੱਚ ਇਹ ਮੈਂ ਲਾਈਨ ਕਿਉਂ ਐਡ ਕੀਤੀ ਹੈ? ਕਈ ਵਾਰ ਇੱਕ ਲਾਈਨ ਪੇਪਰ 'ਚ ਦੇ ਦਿੱਤੀ ਜਾਂਦੀ ਹੈ, ਉਸ ਲਾਈਨ ਵਿੱਚ ਲਿਖਿਆ ਹੁੰਦਾ ਹੈ "ਓ ਨਾਨਕ", ਯਾਨੀ ਕਿ ਰੈਫਰਿੰਗ ਟੂ ਨਾਨਕ, ਯਾਨੀ ਕਿ ਜੇ ਇੱਕ ਜਿਵੇਂ ਇੱਕ ਗੁਰੂ ਸਾਹਿਬ ਲਿਖ ਰਹੇ ਨੇ, ਆਪਣੇ ਆਪ ਨੂੰ ਕਹਿ ਰਹੇ ਨੇ। ਸੋ ਇਹ ਲਾਈਨ ਤਾਂ ਕਰਕੇ ਲਿਖੀ ਗਈ ਹੈ ਬੱਚੇ, ਐਵੇਂ ਨਹੀਂ ਹੁੰਦਾ ਕਿ ਜੇ ਉੱਥੇ ਪੇਪਰ ਵਿੱਚ ਨਾਨਕ ਲਿਖਿਆ ਆ ਗਿਆ, it does not means ਕਿ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਹੀ ਲਿਖ ਰਹੇ ਨੇ। ਨਹੀਂ, ਜਿਹੜੇ ਅਗਲੇ ਵੀ ਗੁਰੂ ਸਾਹਿਬਾਨ ਸੀਗੇ, ਉਹਨਾਂ ਨੇ ਆਪਣੇ ਆਪ ਦਾ ਜਦੋਂ ਉਹ ਸ਼ਬਦ ਲਿਖਦੇ ਸੀ, ਉਹ ਵੀ ਸ਼ਬਦ ਕਿਹੜਾ ਯੂਜ਼ ਕਰਦੇ ਸੀਗੇ? They identify themselves as Nanak. ਸੋ ਉਹਨਾਂ ਦੇ ਸ਼ਲੋਕਾਂ ਸ਼ਬਦਾਂ ਵਿੱਚ ਵੀ ਹੇ ਨਾਨਕ, ਓ ਨਾਨਕ ਐ ਕਰਕੇ ਦਿਖਦਾ ਹੈ, ਠੀਕ ਹੈ ਜੀ। ਸੋ ਇੱਥੇ ਕਨਫਿਊਜ਼ ਨਹੀਂ ਹੋਣਾ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਸਾਹਿਬਾਨ ਦੇ ਕੁਝ ਜਿਹੜੇ ਇੰਪੋਰਟੈਂਟ, ਜਿਹੜੇ ਸਭ ਤੋਂ ਉਹਨਾਂ ਦੀ ਫਿਲਾਸਫੀ ਸੀ, ਉਹ ਇਹ ਕੋਰ ਕੋਟਸ ਨੇ। ਅੱਗੇ ਆ ਜਾਈਏ ਆਪਾਂ, ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਦੂਸਰੀ ਪਾਤਸ਼ਾਹੀ, ਜੇ ਮੈਂ ਇਹਨਾਂ ਦੀ ਗੱਲ ਕਰਾਂ, ਇਹਨਾਂ ਨੇ 63 ਸ਼ਬਦ ਐਂਡ ਸ਼ਲੋਕ ਬਾਣੀ ਨੂੰ ਅਰਪਿਤ ਕੀਤੇ। ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੇ ਮੋਡੀਫਾਈ ਕੀਤਾ ਐਂਡ ਪਾਲਿਸ਼ ਕੀਤਾ ਕਿਸ ਚੀਜ਼ ਨੂੰ? ਜਿਹੜੇ ਪੰਜਾਬੀ ਅਲਫਾਬੈਟ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਫਸਟ ਆਥੋਰਾਈਜ਼ਡ ਬਾਇਓਗ੍ਰਾਫੀ ਜਿਹੜੀ ਹੈ ਗੁਰੂ ਨਾਨਕ ਸਾਹਿਬ ਦੀ, ਉਹ ਵੀ ਲਿਖੀ ਸੀਗੀ। ਉਸ ਤੋਂ ਬਾਅਦ ਮੈਂ ਗੱਲ ਕਰੂੰਗਾ ਸਿੱਧਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਜਿਹੜੇ ਆਪਣੇ ਬਾਕੀ ਗੁਰੂ ਸਾਹਿਬਾਨ ਨੇ, ਮੈਂ ਉਹਨਾਂ ਨੂੰ ਮਿਸ ਨਹੀਂ ਕੀਤਾ। ਇਸ ਤੋਂ ਬਾਅਦ ਇੱਕ ਟੇਬਲ ਹੈ ਬੱਚੇ, ਜੋ ਕਿ ਇੰਨਾ ਕੁ ਇੰਪੋਰਟੈਂਟ ਹੈ ਨਾ, ਉਹਦੇ ਵਿੱਚ ਮੈਂ ਜਿੰਨੇ ਵੀ ਗੁਰੂ ਸਾਹਿਬਾਨ ਨੇ, ਉਹਨਾਂ ਦੇ ਸਾਰਿਆਂ ਦੀ ਕੰਪਾਈਲੇਸ਼ਨਸ ਨੂੰ ਇਕੱਠਾ ਕਰ ਦਿੱਤਾ ਹੈ, ਠੀਕ ਹੈ ਜੀ। ਸੋ ਬਹੁਤ ਇੰਪੋਰਟੈਂਟ ਹੋਏਗਾ। ਪਰ ਜੇ ਮੈਂ ਗੱਲ ਕਰਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਫਾਈਨਲਾਈਜ਼ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਨੂੰ। ਫਿਰ ਉਹਨਾਂ ਨੇ ਦਸਮ ਗ੍ਰੰਥ ਲਿਖਤਾ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਲੱਗ ਸੀਗਾ, ਸੈਪਰੇਟ ਹੈ ਬਿਲਕੁਲ, ਠੀਕ ਹੈ। ਉਹਦੇ ਵਿੱਚ ਜਾਪ ਸਾਹਿਬ ਵੀ ਲਿਖਿਆ ਹੈ, ਉਹਦੇ ਵਿੱਚ ਅਕਾਲ ਉਸਤਤ ਵੀ ਹੈਗੀ ਹੈ, ਚੰਡੀ ਚਰਿੱਤਰ ਹੈਗਾ ਹੈ, ਬਚਿੱਤਰ ਨਾਟਕ ਹੈ, ਚੰਡੀ ਦੀ ਵਾਰ, 24 ਅਵਤਾਰ, ਮੀਦੀ ਮੀਰ, ਠੀਕ ਹੈ ਜੀ, ਸ਼੍ਰੀ ਮੁਖਵਾਕ ਸਵਾਸ, ਮਤਲਬ ਬਹੁਤ ਚੀਜ਼ਾਂ ਹੈ ਜਿਹੜੀ ਦਸ਼ਮ ਗ੍ਰੰਥ ਦਾ ਹੀ ਪਾਰਟ ਹੈ ਬੱਚੇ। ਸੋ ਇਹ ਸਾਰੀਆਂ ਚੀਜ਼ਾਂ ਪੁੱਛੀਆਂ ਜਾ ਸਕਦੀਆਂ ਨੇ। ਉਸ ਤੋਂ ਬਾਅਦ ਦਸ਼ਮ ਗ੍ਰੰਥ ਦੀ ਜੇ ਗੱਲ ਕਰੀਏ, 1066 ਪੇਜਸ ਸੀਗੇ, with each page containing 23 lines and 38 to 41 ਸ਼ਬਦ ਜਾਂ ਫਿਰ ਹਿਮਸ, ਠੀਕ ਹੈ ਜੀ। ਐਂਡ ਉਸ ਤੋਂ ਬਾਅਦ ਜ਼ਫਰਨਾਮਾ, ਇਹ ਜ਼ਰੂਰ ਯਾਦ ਰੱਖਿਓ, ਇਨ ਪਰਸ਼ੀਅਨ ਲੈਂਗੁਏਜ। 2018 ਵਿੱਚ ਸਵਾਲ ਆਇਆ ਸੀਗਾ, 18 ਜਾਂ 21 ਜਦ ਮੈਂ ਭੁੱਲ ਰਿਹਾ ਹਾਂ, 18 ਦਾ ਸੀ ਸ਼ਾਇਦ ਲਈ।
ਉਹਦੇ ਵਿੱਚ ਇੱਕ ਲਾਈਨ ਦਿੱਤੀ ਗਈ ਸੀ ਐਂਡ ਪੁੱਛਿਆ ਗਿਆ ਸੀ ਇਹ ਕਿਹੜੀ ਰਚਨਾ ਤੋਂ ਹੈਗੀ ਹੈ। ਤੇ ਜਦੋਂ ਤੁਸੀਂ ਉਸ ਲਾਈਨ ਨੂੰ ਪੜ੍ਹੋਗੇ, ਤੁਸੀਂ ਦੇਖੋਗੇ ਪੰਜਾਬੀ ਵਿੱਚ ਨਹੀਂ ਹੈ, ਇਹ ਪਰਸ਼ੀਅਨ ਵਿੱਚ ਲਾਈਨ ਹੈ। ਤੇ ਤੁਹਾਡੇ ਦਿਮਾਗ 'ਚ, ਮੇਰੇ ਦਿਮਾਗ 'ਚ, ਮੈਂ ਉਸ ਟਾਈਮ ਅਟੈਂਪਟ ਕਰ ਰਿਹਾ ਸੀ, ਹਿੱਟ ਕੀਤਾ ਕਿ ਯਾਰ ਪਰਸ਼ੀਅਨ ਵਿੱਚ ਤੇ ਇੱਕੋ ਇੰਪੋਰਟੈਂਟ ਸੀਗਾ ਜ਼ਫਰਨਾਮਾ, ਤੇ ਮੈਂ ਜ਼ਫਰਨਾਮਾ ਟਿਕ ਕਰਾਇਆ ਤੇ ਉਹ ਠੀਕ ਹੋ ਗਿਆ। ਉਹਦੇ ਲਈ ਤੁਹਾਨੂੰ ਜ਼ਫਰਨਾਮਾ ਪੜ੍ਹਨ ਦੀ ਲੋੜ ਨਹੀਂ ਹੈ, ਤੁਹਾਨੂੰ ਸਿਰਫ ਇੰਨਾ ਪਤਾ ਹੋਣਾ ਚਾਹੀਦਾ ਸੀ ਕਿ ਉਹ ਪਰਸ਼ੀਅਨ ਲੈਂਗੁਏਜ ਦੇ ਵਿੱਚ ਹੈ। ਨਾਓ ਜੀ, ਸਭ ਤੋਂ ਇੰਪੋਰਟੈਂਟ ਟੇਬਲ ਆ ਗਿਆ ਜੀ। ਇੱਕ ਵਾਰ ਸਭ ਤੋਂ ਪਹਿਲਾਂ ਦੇਖੋ ਜੀ, ਗੁਰੂ ਸਾਹਿਬ ਦਾ ਨਾਮ ਲਿਖਿਆ ਹੋਇਆ ਹੈ, ਉਹਨਾਂ ਦੀ ਮੇਜਰ ਲਿਟਰੇਰੀ ਕੰਟਰੀਬਿਊਸ਼ਨਸ, ਜਿਹੜੇ ਰਾਗਸ ਉਹਨਾਂ ਨੇ ਕਿੰਨੇ ਡਿਨੋਟ ਕੀਤੇ ਐਂਡ ਉਸ ਤੋਂ ਬਾਅਦ ਐਕਸਟਰਾ ਵਰਕਸ। ਠੀਕ ਹੈ ਜੀ, ਟੇਬਲ ਤੁਹਾਡੇ ਲਈ ਬਣਾਇਆ, ਧਿਆਨ ਨਾਲ ਵੇਖਿਓ। ਅਗੇਨ ਗੁਰੂ ਨਾਨਕ ਦੇਵ ਜੀ, ਉਸ ਤੋਂ ਬਾਅਦ 974 ਉਹਨਾਂ ਦੇ ਜਿਹੜੇ ਹੈਗੇ ਆ ਸ਼ਬਦ, ਉਹ ਇੱਧਰ ਹੈਗੇ ਨੇ। ਇਹਨੂੰ ਕੈਨਸਲ ਕਰ ਦਿਓ ਬੱਚੇ, ਇਹ ਗਲਤੀ ਨਾਲ ਲਿਖਿਆ ਗਿਆ ਸੀ, this is not there. ਠੀਕ ਹੈ ਜੀ, ਚਲੋ ਉਸ ਤੋਂ ਬਾਅਦ 19 ਰਾਗ ਨੇ ਐਂਡ ਐਕਸਟਰਾ ਵਰਕਸ ਨਨ, ਸਾਰੇ ਹੀ ਗ੍ਰੰਥ ਸਾਹਿਬ ਵਿੱਚ ਨੇ। ਗੁਰੂ ਅੰਗਦ ਦੇਵ ਜੀ 63 ਸ਼ਲੋਕਸ ਲਿਖੇ ਜੀ, ਮੇਨਲੀ ਸ਼ਲੋਕਸ, ਕੰਪਾਈਲੇਸ਼ਨ ਆਫ ਜਨਮ ਸਾਖੀ ਵੀ ਇਹਨਾਂ ਨੇ ਕੀਤੀ ਸੀ। ਜੇ ਮੈਂ ਤੀਸਰੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰਾਂ, 907 ਸ਼ਬਦ ਲਿਖੇ ਐਂਡ ਆਨੰਦ ਸਾਹਿਬ ਜਿਹੜਾ ਹੈ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਜਦੋਂ ਇਹ ਸ਼ੁਰੂ ਹੁੰਦਾ ਹੈ, ਇਹ ਕਿੰਨੇ ਲਿਖਿਆ ਹੈ? ਸ਼੍ਰੀ ਗੁਰੂ ਅਮਰਦਾਸ ਜੀ, ਤੀਜੀ ਪਾਤਸ਼ਾਹੀ। ਠੀਕ ਹੈ ਜੀ, 17 ਰਾਗ ਲਿਖੇ ਨੇ ਆਨੰਦ ਸਾਹਿਬ। ਉਸ ਤੋਂ ਬਾਅਦ ਸ਼੍ਰੀ ਗੁਰੂ ਰਾਮਦਾਸ ਜੀ 697 ਸ਼ਬਦ। ਠੀਕ ਹੈ, ਇਹ ਨਾ ਤੁਹਾਨੂੰ ਵੇਰੀ ਕਰੇਗਾ, ਹੁਣ ਥੱਲੇ ਕਮੈਂਟ ਨਾ ਕਰਨ ਲੱਗ ਜਿਓ ਕਿ ਸਰ ਉੱਥੇ ਇਦਾਂ ਦਿੱਤਾ ਹੈ। PSEB Punjab School Education Board ਦਾ ਜਿਹੜਾ ਡੇਟਾ ਹੈ, ਉਹਦੇ ਵਿੱਚ 679 ਹਿਮਸ ਲਿਖੇ ਹੋਏ ਨੇ ਐਂਡ ਉਸ ਤੋਂ ਬਾਅਦ 30 ਰਾਗਾਂ ਵਿੱਚ ਇਹਨਾਂ ਦੀ ਬਾਣੀ ਹੈ ਜੀ। ਐਂਡ ਇਹਨਾਂ ਨੇ ਘੋੜੀਆਂ ਦੀ ਵੀ ਸਥਾਪਨਾ ਕੀਤੀ ਜਿਹੜੀ ਵਿਆਹ ਵੇਲੇ ਗਾਈ ਜਾਂਦੀਆਂ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ, ਠੀਕ ਹੈ ਜੀ, ਗੁਰੂ ਅਰਜਨ ਦੇਵ ਜੀ ਦੀ ਗੱਲ ਕਰੀਏ, largest contributor after Guru Nanak ਨਹੀਂ, ਇਹ ਗਲਤ ਹੈ ਬੱਚੇ, he is the largest contributor. ਇਹਨੂੰ ਕਰ ਦਿਓ, ਕੈਨਸਲ ਕਰ ਦਿਓ। ਠੀਕ ਹੈ ਜੀ, ਇਹਨੂੰ ਮੈਂ ਠੀਕ ਕਰ ਦੂੰਗਾ। ਠੀਕ ਹੈ, ਐਕਚੁਅਲੀ ਕਈ ਵਾਰ ਕੀ ਹੋ ਗਿਆ ਕਿ ਥੋੜੀ ਥੋੜੀ ਮਿਸਟੇਕਸ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਇਹਨੂੰ ਅਵੋਇਡ ਕਰਿਓ, ਮੈਂ PDF ਵਿੱਚ ਸਹੀ ਕਰਕੇ ਦੇ ਦੂੰਗਾ। ਠੀਕ ਹੈ ਜੀ, he was the largest contributor, 2218 ਸ਼ਲੋਕ ਇਹਨਾਂ ਨੇ ਲਿਖੇ। ਠੀਕ ਹੈ ਜੀ, ਉਸ ਤੋਂ ਬਾਅਦ ਆਦਿ ਗ੍ਰੰਥ ਨੂੰ ਵੀ ਇਹਨਾਂ ਨੇ ਕੰਪਾਈਲ ਕੀਤਾ ਤੇ ਸੁਖਮਨੀ ਸਾਹਿਬ ਦਾ ਪਾਠ ਜੋ ਬਹੁਤ ਹੀ ਜ਼ਿਆਦਾ ਕਰਾਇਆ ਜਾਂਦਾ ਹੈ ਘਰਾਂ ਦੇ ਵਿੱਚ, ਐਂਡ ਉਹ ਵੀ ਇਹਨਾਂ ਨੇ ਲਿਖਿਆ। ਉਸ ਤੋਂ ਬਾਅਦ 30 ਰਾਗਾਂ ਦੀ ਇਹਨਾਂ ਦੀ ਬਾਣੀ ਸੀਗੀ ਜੀ। ਉਸ ਤੋਂ ਬਾਅਦ ਕਾਪੀ ਆਫ ਆਦਿ ਗ੍ਰੰਥ ਨੂੰ ਭਾਈ ਬਾਨੋ ਨੂੰ ਦਿੱਤਾ ਗਿਆ ਫॉर ਬਾਈਂਡਿੰਗ। ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਸਿੱਖੀਜ਼ਮ ਨੂੰ ਜਿਹੜਾ ਐਕਚੁਅਲ ਸਕ੍ਰਿਪਚਰ ਸੀ, ਉਹਨੂੰ ਪੋਥੀ ਸਾਹਿਬ ਕਰਕੇ ਦਿੱਤਾ ਗਿਆ, which was written by Bhai Gurdas ji. ਠੀਕ ਹੈ, ਸੋ ਇਹ ਚੀਜ਼ਾਂ ਦਾ, ਥੋੜੀ ਛੋਟੀਆਂ ਚੀਜ਼ਾਂ ਨੇ, ਇਹਨਾਂ ਦਾ ਖਿਆਲ ਰੱਖਣਾ ਹੈ। ਉਸ ਤੋਂ ਬਾਅਦ ਜੇ ਆਪਾਂ ਇੱਧਰ ਤੱਕ ਗੱਲ ਕਰੀਏ, ਸ਼੍ਰੀ ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਇਹਨਾਂ ਦੇ ਟਾਈਮ ਵਿੱਚ ਤੁਹਾਨੂੰ ਪਤਾ ਸਿੱਖ ਹਿਸਟਰੀ ਦਾ, ਇਸ ਟਾਈਮ ਤੇ ਬਹੁਤ ਮੁਗਲਾਂ ਨਾਲ ਬਹੁਤ ਲੜਾਈ ਚੱਲ ਰਹੀ ਸੀਗੀ, ਹੈ ਨਾ? ਤੇ ਉਸ ਟਾਈਮ ਤੇ ਮਾਰਸ਼ਲ ਟ੍ਰੈਡੀਸ਼ਨ ਦੀ ਜੋ ਸਥਾਪਨਾ ਹੋਈ ਸੀ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਖਾਸ ਜੇ ਮੈਂ ਕਹਾਂ ਯੋਗਦਾਨ ਇੱਥੇ ਨਹੀਂ ਆ ਸਕਿਆ ਬੱਚੇ। ਬਟ ਉਸ ਤੋਂ ਬਾਅਦ ਜੇ ਆਪਾਂ ਦੇਖੀਏ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੇ 15 ਰਾਗਾਂ ਵਿੱਚ ਬਾਣੀ ਲਿਖੀ ਹੈ, 59 ਵਰਡਸ ਐਂਡ 57 ਸ਼ਲੋਕ ਲਿਖੇ ਨੇ। ਟੋਟਲ ਉਹਨਾਂ ਦੀ ਜਿਹੜੀ ਬਾਣੀ ਹੈ, ਉਹ 116 ਸ਼ਬਦ ਐਂਡ ਸ਼ਲੋਕਸ ਦੀ ਬਣ ਜਾਂਦੀ ਹੈ। ਇਹਨੂੰ ਆਪਾਂ ਯਾਦ ਰੱਖਾਂਗੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰੀਏ, ਉਹਨਾਂ ਦਾ ਕੋਈ ਪਰਸਨਲ ਕੰਪੋਜੀਸ਼ਨ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ। ਦਸਮ ਗ੍ਰੰਥ ਐਂਡ ਬਾਕੀ ਜਿਹੜੇ ਕੰਪੋਜੀਸ਼ਨਸ ਆਪਾਂ ਗੱਲ ਕਰ ਚੁੱਕੇ ਹਾਂ। ਬਟ ਉਸ ਤੋਂ ਇਲਾਵਾ ਜੇ ਆਪਾਂ ਦੇਖੀਏ, ਦਸਮ ਗ੍ਰੰਥ ਹੋ ਗਿਆ, ਉਹਦੇ ਵਿੱਚ ਜੋ ਅਕਾਲ ਉਸਤਤ, ਚੰਡੀ ਦੀ ਵਾਰ, ਜ਼ਫਰਨਾਮਾ, ਉਹ ਸਭ ਹੈ। ਸਰਬਲੋਹ ਗ੍ਰੰਥ ਵੀ ਇੱਥੇ ਹੈਗਾ। ਹੁਣ ਇਹ ਡਿਸਪਿਊਟਡ ਹੈ, ਯੈਸ, ਕਿ ਇਹਨਾਂ ਨੇ ਲਿਖਿਆ ਨਹੀਂ ਲਿਖਿਆ ਪਤਾ ਨਹੀਂ, ਬਟ ਅਵੋਇਡ ਹੀ ਕਰਿਓ, ਹੈ ਨਾ, ਜੇ ਪੇਪਰ ਵਿੱਚ ਆਉਂਦਾ, ਵੈਸੇ ਆਏਗਾ ਨਹੀਂ। ਚਲੋ, ਉਸ ਤੋਂ ਬਾਅਦ ਦੇਖੀਏ most important facts about prelims. Japji Sahib ਕਿੰਨੇ ਲਿਖਿਆ ਜੀ? ਤੁਹਾਡੇ ਸਾਹਮਣੇ ਹੈ। ਆਨੰਦ ਸਾਹਿਬ, ਸੁਖਮਨੀ ਸਾਹਿਬ, ਲਾਵਾਂ ਗੁਰੂ ਅਮਰਦਾਸ ਜੀ। ਆਦਿ ਗ੍ਰੰਥ ਨੂੰ ਕੰਪਾਈਲ ਕੀਤਾ ਗਿਆ ਬਾਈ ਗੁਰੂ ਅਰਜਨ ਦੇਵ ਜੀ ਮਹਾਰਾਜ। ਫਾਈਨਲ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਜੀ। ਦਸਮ ਗ੍ਰੰਥ only by Guru Gobind Singh ji, not part of Granth Sahib. Guru with zero hymns, ਮਤਲਬ ਕਿ ਜੋ ਨਹੀਂ, ਜਿਨ੍ਹਾਂ ਦੇ ਸ਼ਬਦ ਨਹੀਂ ਹੈਗੇ ਆ ਜੀ, ਉਹ ਹੈ 6ਵੀਂ, 7ਵੀਂ ਤੇ 8ਵੀਂ ਪਾਤਸ਼ਾਹੀ ਐਂਡ ਆਲਸੋ 10ਵੀਂ ਪਾਤਸ਼ਾਹੀ। ਇਹਨਾਂ ਦਾ ਨਹੀਂ ਹੈਗੇ, ਇਹਨਾਂ ਦੇ ਸ਼ਬਦ ਨਹੀਂ ਹੈ ਗ੍ਰੰਥ ਸਾਹਿਬ ਦੇ ਵਿੱਚ। ਚਲੋ ਜੀ, ਹੁਣ ਆਪਾਂ ਆ ਜਾਂਦੇ ਹਾਂ ਸਪਿਰਿਚੁਅਲ ਤੋਂ ਨੈਕਸਟ ਮੂਵ ਔਨ ਕਰਦੇ ਹਾਂ ਬੱਚੇ ਫੋਕ ਦੇ ਉੱਤੇ। ਮੈਂ ਕਿਹਾ ਸੀ ਅੱਜ ਦੀ ਕਲਾਸ ਹੋ ਸਕਦਾ ਥੋੜੀ ਵੱਡੀ ਹੋ ਜਾਏ, ਪਰ ਇੰਪੋਰਟੈਂਟ ਬੜੀ ਹੈ, ਦੇਖਦੇ ਰਹੋ। ਹੁਣ ਫੋਕ ਵਿੱਚ ਇਹ 11 ਕਹਾਣੀਆਂ ਜਿਹੜੀਆਂ ਹੈ, ਫੋਕ ਟੇਲਸ ਬਹੁਤ ਫੇਮਸ ਹੈ। ਰਾਜ ਰਸੂਲਾ ਦੀ ਕਹਾਣੀ, ਇਹਦੇ ਵਿੱਚ ਮੈਂ ਫੇਮਸ ਫੇਮਸ ਦੱਸ ਦਿੰਦਾ, ਹੀਰ ਰਾਂਝਾ, ਠੀਕ ਹੈ। ਹੁਣ ਤੁਸੀਂ ਕਹੋਗੇ, ਸਰ, ਬਾਕੀਆਂ ਦੇ ਅੱਗੇ ਬਾਏ ਕਿਉਂ ਨਹੀਂ ਲਿਖਿਆ? ਬੱਚੇ, ਇਹ ਇਹੋ ਜਿਹੀਆਂ ਕਹਾਣੀਆਂ ਨੇ, ਕੰਪਾਈਲ ਹੋ ਗਈਆਂ, ਪਰ ਕਿਸੇ ਨੂੰ ਪਤਾ ਹੀ ਨਹੀਂ ਇਹਨਾਂ ਦਾ ਰਾਈਟਰ ਕੌਣ ਸੀ, ਠੀਕ ਹੈ ਜੀ। ਵੈਰੀ ਡਿਸਪਿਊਟਡ ਹੈ, ਪਰ ਹਾਂ, ਸਾਨੂੰ ਪਤਾ ਹੈ ਹੀਰ ਰਾਂਝਾ ਵਾਰਿਸ ਸ਼ਾਹ ਨੇ ਲਿਖੀ ਹੈ, ਤਾਂ ਕਰਕੇ ਆਪਾਂ ਲਿਖਤਾ। ਉਸ ਤੋਂ ਇਲਾਵਾ ਐਵਰੀਥਿੰਗ is very disputed. ਉਸ ਤੋਂ ਬਾਅਦ ਸੋਹਣੀ ਮਹੀਵਾਲ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਯੂਸਫ ਜ਼ੁਲੇਖਾ, ਠੀਕ ਹੈ ਜੀ, ਭਗਤ ਪੂਰਨ ਦੀ ਕਥਾ, very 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 famous things, ਠੀਕ ਹੈ ਜੀ। ਇਹ ਫੋਟੋ ਵੀ ਮੈਂ ਸੋਹਣੀ ਮਹੀਵਾਲ ਦੀ ਲਗਾਈ ਹੈ, ਜਿਹੜੀ ਕੱਚੇ ਘੜੇ ਤੇ ਆਪਣੇ ਆਸ਼ਿਕ ਨੂੰ ਮਿਲਣ ਜਾਂਦੀ ਹੁੰਦੀ ਸੀ ਤੇ ਡੁੱਬ ਗਈ ਸੀ, ਠੀਕ ਹੈ ਜੀ। ਸੋ that is why ਘੜੇ ਤੇ ਮਿਲਣ ਜਾਂਦੀ ਸੀ, ਕੱਚਾ ਘੜਾ ਰੱਖ ਦਿੱਤਾ ਗਿਆ ਸੀ, ਠੀਕ ਹੈ। ਚਲੋ ਜੀ, ਹੁਣ ਸੌਰੀ, ਹੁਣ ਇਸ ਤੋਂ ਬਾਅਦ ਆਪਾਂ ਆਪਣੇ ਅਖੀਰਲੇ ਚਰਮ ਵਿੱਚ ਆ ਜਾਂਦੇ ਹਾਂ ਬੱਚੇ, ਮਾਡਰਨ ਲਿਟਰੇਚਰ, ਠੀਕ ਹੈ ਜੀ। ਮਾਡਰਨ ਲਿਟਰੇਚਰ ਵਿੱਚ ਤੁਸੀਂ ਫੋਟੋ ਦੇਖ ਸਕਦੇ ਹੋ, ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀ ਫੋਟੋ ਆਪਾਂ ਇੱਥੇ ਲਾਈ ਹੈ, ਠੀਕ ਹੈ ਜੀ। ਸੋ ਮਾਡਰਨ ਲਿਟਰੇਚਰ ਵਿੱਚ ਜਿੰਨਾ ਵੀ ਕਹਿ ਲਓ ਕਿ ਹੁਣ ਹੁਣ ਦਾ ਰੀਸੈਂਟ ਦਾ ਲਿਟਰੇਚਰ ਹੈ, ਉਹ ਇਹਦੇ ਵਿੱਚ ਇੰਕਲੂਡ ਹੋਏਗਾ। ਸੋ ਸਭ ਤੋਂ ਪਹਿਲਾਂ ਦੇਖੀਏ, ਫਸਟ ਪੰਜਾਬੀ ਪ੍ਰਿੰਟਿੰਗ ਪ੍ਰੈਸ ਜਿਹੜੀ ਹੈ ਐਟ ਲੁਧਿਆਣਾ ਸੀਗੀ। ਉਸ ਤੋਂ ਬਾਅਦ ਫਸਟ ਜਿਹੜੀ ਪੰਜਾਬੀ ਡਿਕਸ਼ਨਰੀ ਹੈ, ਰੈਵਰੈਂਡ ਜੇ ਨਿਊਟਨ ਕਰਕੇ ਕੋਈ ਇਨਸਾਨ ਹੈ, ਉਹਨਾਂ ਨੇ ਲਿਖੀ ਸੀ। ਉਸ ਤੋਂ ਬਾਅਦ ਮਾਡਰਨ ਪੰਜਾਬੀ ਲਿਟਰੇਚਰ ਦੇ ਸਭ ਤੋਂ ਵੱਡੇ ਮਸੀਹੇ ਇਹਨਾਂ ਨੂੰ ਮੰਨਿਆ ਜਾਂਦਾ ਹੈ, ਭਾਈ ਕਾਹਨ ਸਿੰਘ ਜੀ ਨਾਭਾ, ਭਾਈ ਵੀਰ ਸਿੰਘ ਜੀ, ਅੰਮ੍ਰਿਤਾ ਪ੍ਰੀਤਮ, ਠੀਕ ਹੈ ਜੀ। ਉਸ ਤੋਂ ਬਾਅਦ ਸ਼ਿਵ ਕੁਮਾਰ ਬਟਾਲਵੀ ਐਂਡ ਧਨੀ ਰਾਮ ਚੈਤਰਿਕ ਵਗੈਰਾ, ਠੀਕ ਹੈ ਜੀ। ਸੋ ਇਹਨਾਂ ਦੀ ਕੁਝ ਕੁਝ ਰਚਨਾਵਾਂ ਆਪਾਂ ਵੇਖਾਂਗੇ। ਕੰਟੈਂਟ ਬਹੁਤ ਹੈ, ਬਹੁਤ ਕੁਝ ਦਿੱਤਾ ਗਿਆ ਤੁਹਾਨੂੰ, ਪਰ ਜਿਹੜੀ ਮੇਨ ਰਚਨਾਵਾਂ ਹੈ ਉਹਦੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦੇਖੋ ਜੀ, ਭਾਈ ਕਾਹਨ ਸਿੰਘ ਜੀ ਨਾਭਾ, ਇਹਨਾਂ ਦਾ ਸਭ ਤੋਂ ਫੇਮਸ, ਜਿਹਨੂੰ ਆਪਾਂ ਸਿੱਖ ਐਨਸਾਈਕਲੋਪੀਡੀਆ ਵੀ ਕਹਿੰਦੇ ਆ ਜੀ, ਗੁਰਸ਼ਬਦ ਰਤਨਾਕਾਰ ਮਹਾਕੋਸ਼, ਠੀਕ ਹੈ ਜੀ, ਇਹਦੀ ਗੱਲ ਕਰਦੇ ਆ। ਉਸ ਤੋਂ ਬਾਅਦ ਵਿਸ਼ਨੂੰ ਪੁਰਾਣ ਬੜਾ ਫੇਮਸ ਹੈ, ਚੰਡੀ ਦੀ ਵਾਰ ਬੜੀ ਫੇਮਸ ਹੈ ਇਹਨਾਂ ਦੀ। ਭਾਈ ਵੀਰ ਸਿੰਘ ਜੀ ਦੀ ਗੱਲ ਕਰੀਏ, ਇਹਨਾਂ ਨੂੰ ਸਾਹਿਤਿਆ ਅਕੈਡਮੀ ਅਵਾਰਡ, ਪਦਮਾ ਭੂਸ਼ਣ ਵੀ ਮਿਲਿਆ ਹੋਇਆ ਹੈ ਤੇ ਇਹਨਾਂ ਦੀ ਜਿਹੜੀ ਸਭ ਤੋਂ ਫੇਮਸ ਰਾਈਟਿੰਗਸ ਹੈ, ਸੁੰਦਰੀ, ਵਿਜੇ ਸਿੰਘ ਐਂਡ ਸਤਵੰਤ ਕੌਰ।
ਧਨੀ ਰਾਮ ਚੈਤਰਿਕ ਜੀ, ਜੇ ਮੈਂ ਇਹਨਾਂ ਦੀ ਗੱਲ ਕਰਾਂ, ਸਭ ਤੋਂ ਫੇਮਸ ਇਹਨਾਂ ਦੀ ਜਿਹੜੀ ਰਚਨਾ ਹੈ ਫੁੱਲਾਂ ਦੀ ਟੋਕਰੀ, ਇਹ ਵੀ ਆਪਾਂ ਦੇਖਣੀ ਹੈ। ਜਿਵੇਂ ਪ੍ਰੋਫੈਸਰ ਪੂਰਨ ਸਿੰਘ ਦੀ ਗੱਲ ਕਰਾਂ, ਸਭ ਤੋਂ ਫੇਮਸ ਜਿਹੜੀ ਇਹਨਾਂ ਦੀ ਰਚਨਾ ਹੈ ਖੁੱਲੇ ਮੈਦਾਨ। ਅੱਛਾ, ਇਹਨਾਂ ਦੀ ਰਚਨਾ ਪਛਾਣਨ ਦਾ ਨਾ ਇੱਕ ਤਰੀਕਾ ਹੈ। ਖੁੱਲੇ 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 ਜਿੱਥੇ ਲਿਖਿਆ ਹੋਇਆ ਨਾ ਜੀ, ਉਹ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੋਏਗੀ। ਖੁੱਲੇ ਮੈਦਾਨ, ਖੁੱਲਾ ਘੁੰਡ, ਖੁੱਲੇ ਲੇਖ, ਖੁੱਲੇ ਅਸਮਾਨੀ ਰੰਗ, ਠੀਕ ਹੈ, ਐਂ ਕਰਕੇ। ਚਲੋ ਜੀ, ਤਾਂ ਕਰਕੇ ਚਲੋ ਨੈਕਸਟ ਦੇਖੀਏ ਆਪਾਂ ਜੀ। Now we are here with Nanak Singh ji. ਜੇ ਮੈਂ ਨਾਨਕ ਸਿੰਘ ਜੀ ਦੀ ਗੱਲ ਕਰਾਂ, ਚਿੱਟਾ ਲਹੂ, ਗੰਗਾ ਜਲ ਵਿੱਚ ਸ਼ਰਾਬ, ਠੀਕ ਹੈ ਜੀ, ਇਹੋ ਜਿਹੇ ਥੋੜੇ ਸੋ ਕਾਲਡ ਕੰਟਰੋਵਰਸ਼ੀਅਲ ਚੀਜ਼ਾਂ ਵੀ ਇਹਨਾਂ ਨੇ ਲਿਖੀਆਂ। ਉਸ ਤੋਂ ਬਾਅਦ ਆਪਾਂ ਆ ਜਾਈਏ, ਸਾਹਿਤਿਆ ਅਕੈਡਮੀ ਅਵਾਰਡ ਇਹਨਾਂ ਨੂੰ ਵੀ ਮਿਲਿਆ ਸੀਗਾ ਜੀ ਫॉर ਇੱਕ ਮੀਆਂ ਦੋ ਤਲਵਾਰਾਂ। ਉਸ ਤੋਂ ਬਾਅਦ ਪ੍ਰੋਫੈਸਰ ਮੋਹਨ ਸਿੰਘ ਜੀ ਦੀ ਆਪਾਂ ਗੱਲ ਕਰ ਲਈਏ, ਸਭ ਤੋਂ ਫੇਮਸ ਰਚਨਾ ਇਹਨਾਂ ਦੀ ਹੈਗੀ ਹੈ ਬੂਹੇ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਗੁਰਦਿਆਲ ਸਿੰਘ ਜੀ ਦੀ, ਭਾਗਾਂ ਵਾਲਾ ਇਹਨਾਂ ਦੀ ਸਭ ਤੋਂ ਫੇਮਸ ਰਚਨਾ ਹੈ ਤੇ ਕੁੱਤਾ ਤੇ ਆਦਮੀ ਵੀ ਇਹਨਾਂ ਦੀ ਬਹੁਤ ਫੇਮਸ ਰਚਨਾ ਹੈਗੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ, ਇੱਥੇ ਆ ਗਏ ਨੇ ਬਲਵੰਤ ਗਾਰਗੀ ਸਾਹਿਬ। ਬਲਵੰਤ ਗਾਰਗੀ ਸਾਹਿਬ ਜਿਹੜੇ ਨੇ ਉਹ ਇੱਕ ਡਰਾਮੈਟਿਸਟ, ਇੱਕ ਨੋਵਲਿਸਟ ਸੀ, ਮਤਲਬ ਮੋਸਟਲੀ ਪਲੇਜ਼ ਲਿਖੇ ਇਹਨਾਂ ਨੇ, ਠੀਕ ਹੈ ਜੀ। ਸੋ ਇਹਨਾਂ ਜਿਹੜਾ ਪਲੇ ਹੈ, ਸਭ ਤੋਂ ਫੇਮਸ ਜਿਹੜਾ ਇਹਨਾਂ ਦਾ ਪਲੇ ਸੀਗਾ, ਕਿੱਥੇ ਗਿਆ, ਆ ਰਿਹਾ, ਲੋਹਾ ਕੁੱਤ, ਠੀਕ ਹੈ ਜੀ। ਇੱਕ ਲੋਹਾ ਕੁੱਤ ਬਹੁਤ ਫੇਮਸ ਹੈ। ਉਸ ਤੋਂ ਬਾਅਦ ਮਿਰਜ਼ਾ ਸਾਹਿਬਾ ਪਲੇ ਵੀ ਇਹਨਾਂ ਨੇ ਐਨੈਕਟ ਕੀਤਾ ਸੀ, ਵੈਰੀ ਅਮੇਜ਼ਿੰਗ, ਠੀਕ ਹੈ। ਸੋਹਣੀ ਮਹੀਵਾਲ, ਸਾਰਾ ਕੁਝ ਇਹਨਾਂ ਨੇ ਲਿਖਿਆ। ਅੰਮ੍ਰਿਤਾ ਪ੍ਰੀਤਮ ਜੀ ਦੀ ਗੱਲ ਕਰ ਲਈ, ਅਗੇਨ ਬਹੁਤ ਕੰਟਰੋਵਰਸ਼ੀਅਲ ਵੀ ਸੀਗੇ, ਬਟ ਅਗੇਨ ਇਹਨਾਂ ਨੂੰ ਗਿਆਨਪੀਠ ਅਵਾਰਡ ਵੀ ਮਿਲਿਆ ਸੀਗਾ ਜੀ। First woman to win the Sahitya Akademi Award ਵੀ ਸੀਗੇ, ਠੀਕ ਹੈ ਜੀ। ਇੱਕ ਪੋਇਮ ਸੀ ਸੁਨੇਹੇ ਕਾਗਜ਼ ਤੇ ਕਮਵਾਸ, ਇਹਨਾਂ ਨੇ ਲਿਖੀ। ਉਸ ਤੋਂ ਬਾਅਦ ਸਭ ਤੋਂ ਫੇਮਸ ਜਿਹੜੀ ਇਹਨਾਂ ਦੀ ਹੋਈ ਸੀ ਆਟੋਬਾਇਓਗ੍ਰਾਫੀ ਰਸੀਦੀ ਟਿਕਟ, ਠੀਕ ਹੈ ਜੀ। ਕਦੀ ਪੜ੍ਹਿਓ ਇਹਨਾਂ ਬਾਰੇ, ਬਹੁਤ ਫੇਮਸ ਪਰਸਨੈਲਿਟੀ ਨੇ। ਉਸ ਤੋਂ ਬਾਅਦ ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀ ਜੇ ਆਪਾਂ ਗੱਲ ਕਰੀਏ, ਸ਼ਿਵ ਕੁਮਾਰ ਬਟਾਲਵੀ ਸਾਹਿਬ ਵਿੱਚ ਪੀਰਾਂ ਦਾ ਪੈਰਾਗਾ, ਬਿਰਹਾ ਦਾ ਸੁਲਤਾਨ, ਠੀਕ ਹੈ ਜੀ, these are the very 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 famous composition. ਹੁਣ ਸੁਰਜੀਤ ਪਾਤਰ ਸਾਹਿਬ ਕਿਉਂ ਇੰਪੋਰਟੈਂਟ ਨੇ? ਹੁਣੀ ਹੁਣੀ ਥੋੜੀ ਦੇਰ ਪਹਿਲਾਂ ਹੀ ਇਹ ਅਕਾਲ ਚਲਾਣਾ ਕਰ ਗਏ ਆ, ਤਾਂ ਕਰਕੇ ਇਹਨਾਂ ਦੀਆਂ ਰਚਨਾਵਾਂ, ਠੀਕ ਹੈ, ਬਹੁਤ ਫੇਮਸ ਨੇ। ਚੰਨ ਸੂਰਜ ਦੀ ਵੈਂਗੀ ਇੰਨੀ ਫੇਮਸ ਰਚਨਾ ਹੈ, ਠੀਕ ਹੈ, ਤਾਂ ਕਰਕੇ ਇਹ ਇੰਪੋਰਟੈਂਟ ਹੈ। ਐਂਡ ਉਸ ਤੋਂ ਬਾਅਦ the last thing for today's lecture is ਕਿ ਇਹ ਸਾਰੇ ਟਾਈਟਲਸ ਆਪਾਂ ਯਾਦ ਕਰਨੇ ਆ ਕਿ ਫਾਦਰ ਆਫ ਪੰਜਾਬੀ ਨੋਵਲ ਕਿਹਨੂੰ ਕਿਹਾ ਜਾਂਦਾ ਹੈ? ਨਾਨਕ ਸਿੰਘ ਜੀ ਨੂੰ। ਟੈਗੋਰ ਆਫ ਪੰਜਾਬੀ ਲਿਟਰੇਚਰ ਪੂਰਨ ਸਿੰਘ ਜੀ ਨੂੰ ਕਿਹਾ ਜਾਂਦਾ ਹੈ। ਨਾਈਟਿੰਗੇਲ ਆਫ ਪੰਜਾਬ ਸੁਰਿੰਦਰ ਕੌਰ ਨੂੰ ਕਿਹਾ ਜਾਂਦਾ ਹੈ। ਬਾਬਾ ਬੋਹੜ ਆਫ ਪੰਜਾਬੀ ਲਿਟਰੇਚਰ ਸੰਤ ਸਿੰਘ ਸੇਖੋਂ ਨੂੰ ਕਿਹਾ ਜਾਂਦਾ ਹੈ। ਐਂ ਕਰਕੇ ਫਾਦਰ ਆਫ ਪੰਜਾਬੀ ਡਰਾਮਾ ਈਸ਼ਵਰ ਚੰਦਰ ਨੰਦਾ, ਠੀਕ ਹੈ ਜੀ। ਸੋ ਇਹਨਾਂ ਬਾਰੇ ਆਪਾਂ ਪੜ੍ਹਨਾ ਹੈ। ਸੋ ਬੱਚੇ, I really hop ਕਿ ਅੱਜ ਦੀ ਜਿਹੜੀ ਕਲਾਸ ਹੈ, ਅੱਜ ਦਾ ਜਿਹੜਾ ਸੈਸ਼ਨ ਹੈ, ਚਾਹੇ ਥੋੜਾ ਜਿਹਾ ਵੱਡਾ ਹੋ ਗਿਆ, ਪਰ ਇਹਨੂੰ ਬਣਾਉਣ ਲਈ ਮੈਨੂੰ ਘੱਟੋ ਘੱਟ 5-6 ਘੰਟੇ ਲੱਗ ਗਏ, ਠੀਕ ਹੈ। ਸੋ I really hop ਕਿ ਤੁਸੀਂ ਮੇਰੀ ਵੀ ਮਿਹਨਤ ਦਾ ਮੁੱਲ ਪਾਓਗੇ ਐਂਡ ਜੇ ਪੇਪਰ ਇਧਰੋਂ ਆ ਰਿਹਾ ਤੇ ਤੁਸੀਂ ਵਧੀਆ ਕਰਕੇ ਆਉਂਗੇ। ਕਲਾਸ ਅੱਛੀ ਲੱਗਦੀ ਹੈ, ਵਧੀਆ ਲੱਗਦੀ ਹੈ, ਇੱਕ ਥੰਬਸ ਅਪ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ, ਬਾਏ ਬਾਏ।